ਸਤਿਕਾਰਯੋਗ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਾਂ ਨੇ ਬੜੀ ਕਿਰਪਾ ਕੀਤੀ ਹੈ, ਮਿਹਰ ਕੀਤੀ ਹੈ। ਸਤਸੰਗ ਦੀਆਂ ਮੁਬਾਰਕ ਘੜੀਆਂ ਆਪਾਂ ਨੂੰ ਬਖਸ਼ਿਸ਼ ਕੀਤੀਆਂ ਹਨ। ਸਾਹਿਬੇ ਕਮਾਲ ਅੰਮ੍ਰਿਤ ਕੇ ਦਾਤੇ ਸਰਬੰਸ ਦਾਨੀ ਦਾਤਾ ਜੀ, ਤਿਨਾਂ ਦਾ ਪਾਵਨ ਪ੍ਰਕਾਸ਼ ਦਿਹਾੜਾ ਮਨਾਉਂਦਿਆਂ ਸਤਿਗੁਰਾਂ ਦੀ ਮਹਿਮਾ, ਸਤਿਗੁਰਾਂ ਦੇ ਗੁਣ ਗਾਇਨ ਕਰਨ ਦਾ ਸੁਭਾਗਾ ਸਮਾਂ ਆਪਾਂ ਨੂੰ ਪ੍ਰਾਪਤ ਹੋ ਰਿਹਾ ਹੈ। ਕੋਟਾਨ ਕੋਟ ਸ਼ੁਕਰਾਨੇ ਹਨ। ਗੁਰੂ ਗੋਬਿੰਦ ਸਿੰਘ ਜਿਨ੍ਹਾਂ ਦੇ ਸਿਰ ਉੱਤੇ, ਤਿਨਾਂ ਨੂੰ ਕਮੀ ਨਾ ਕਾਈ। ਖਾਵਣ ਪੀਵਣ ਤੇ ਭੋਗਣ ਭੁੰਚਣ ਭਾਗ ਉਹਨਾਂ ਦੇ ਆਈ। ਕਰਨ ਅਰਦਾਸ ਸਤਿਗੁਰ ਦੇ ਅੱਗੇ, ਸਤਿਗੁਰ ਹੋਗ ਸਹਾਈ। ਅੱਡਾ ਮੈਂ ਕੁਰਬਾਨ ਤਿਨਾਂ ਤੋਂ, ਜਿਨ ਮਨ ਪ੍ਰੀਤ ਸਵਾਈ। ਅੱਡਾ ਮੈਂ ਕੁਰਬਾਨ ਤਿਨਾਂ ਤੋਂ, ਜਿਨ ਮਨ ਪ੍ਰੀਤ ਸਵਾਈ। ਮਾਤਾ ਪ੍ਰੀਤ ਕਰੇ ਪੁੱਤ ਖਾਏ, ਮੀਨੇ ਪ੍ਰੀਤ ਭਈ ਜਲ ਨਾਏ। ਸਤਿਗੁਰ ਪ੍ਰੀਤ ਗੁਰ ਸਿੱਖ ਮੁਖ ਪਾਏ। ਸਾਹਿਬਾਂ ਦੀ ਆਨੰਦਾਂ ਦੀ ਪੁਰੀ, ਜਿੱਥੇ ਪਿਆਰੇ ਦੇ ਪਿਆਰ ਦੀ ਖੇਡ ਵਰਤਦੀ ਹੈ। ਪਿਆਰੇ ਨੇ ਅਨੇਕਾਂ ਚੋਜ ਕੀਤੇ। ਅੱਜ ਇਸ ਆਨੰਦਾਂ ਦੀ ਪੁਰੀ ਦੇ ਵਿੱਚ ਮੋਹਿਨਾ ਅਤੇ ਸੋਹਿਨਾ ਪਤੀ ਪਤਨੀ, ਜਿਹੜੇ ਬੜੇ ਅਮੀਰ ਸਨ, ਪਰ ਆਪਣੀ ਸਾਰੀ ਅਮੀਰੀ ਨੂੰ ਤਿਆਗ ਕੇ ਆਨੰਦਾਂ ਦੀ ਪੁਰੀ ਦੇ ਵਿੱਚ ਗਰੀਬੀ ਵੇਸ ਵਿੱਚ ਆਏ। ਔਰ ਇਹ ਬੜੇ ਚੰਗੇ ਗਵੱਈਏ ਨੇ, ਕਵੀ ਨੇ, ਤੇ ਇਹਨਾਂ ਨੂੰ ਬੂਟੇ ਲਾਉਣ ਤੇ ਪਾਲਣ ਦੀ ਬੜੀ ਸਮਝ ਹੈ। ਔਰ ਕਿਸੇ ਵੇਲੇ ਬੜੇ ਅਮੀਰ ਸਨ, ਇੱਥੇ ਆ ਕੇ ਸੇਵਾ ਕਰ ਰਹੇ ਨੇ ਮਾਲੀ ਕੇਸਰਾ ਸਿੰਘ ਦੇ ਕੋਲ ਆ ਕੇ। ਕੇਸਰਾ ਸਿੰਘ ਮੁਖੀ ਸੇਵਾਦਾਰ ਸੀ ਮਾਲੀ ਦੇ ਕੰਮ ਵਿੱਚ, ਔਰ ਸੇਵਾ ਕਰਦੇ ਨੇ, ਪਰ ਇਹਨਾਂ ਨੂੰ ਅਜੇ ਕਲਗੀਆਂ ਵਾਲੇ ਦੇ ਦਰਸ਼ਨ ਨਹੀਂ ਹੋ ਰਹੇ। ਤੇ ਪਤਾ ਕਿਉਂ ਦਰਸ਼ਨ ਨਹੀਂ ਹੋ ਰਹੇ? ਕਿਸੇ ਵੇਲੇ ਜਦੋਂ ਇਹ ਬੁੱਤਾਂ ਨੂੰ ਪੂਜਣ ਵਾਲੇ ਸੀ ਤਾਂ ਸਵੇਰ ਵੇਲੇ ਇਹ ਠਾਕੁਰਾਂ ਦੇ ਇਸ਼ਨਾਨ ਕਰਨ ਲਈ ਜਲ ਲੈ ਕੇ ਜਾ ਰਹੇ ਸੀ, ਤੇ ਰਸਤੇ ਵਿੱਚ ਕਲਗੀਆਂ ਵਾਲੇ ਦਾ ਇੱਕ ਲਾਲ ਸਿੰਘ ਜਿਹੜਾ ਹੈ ਬੜਾ ਹੀ ਜ਼ਖਮੀ ਫੱਟੜ ਹੋਇਆ, ਪਾਣੀ ਲਈ ਪੁਕਾਰ ਕਰ ਰਿਹਾ ਸੀ। ਪਰ ਉਦੋਂ ਕਿਉਂਕਿ ਇਹ ਬੁੱਤ ਪੂਜਣ ਵਾਲੇ ਸੀ, ਠਾਕੁਰ ਪੂਜਣ ਵਾਲੇ ਸੀ, ਇਹਨਾਂ ਦੇ ਮਨ ਵਿੱਚ ਆਇਆ ਵੀ ਅਸੀਂ ਸੁੱਚਾ ਪਾਣੀ ਲੈ ਕੇ ਜਾ ਰਹੇ ਹਾਂ ਠਾਕੁਰਾਂ ਦੇ ਇਸ਼ਨਾਨ ਵਾਸਤੇ, ਤੇ ਪਹਿਲਾਂ ਠਾਕੁਰਾਂ ਦਾ ਇਸ਼ਨਾਨ ਕਰਾਉਣਾ ਸੀ। ਕਰਮ ਕਾਂਡ ਐਸਾ ਸੀ, ਮਨ ਵਿੱਚ ਬੱਝ ਪਈ ਸੀ। ਇਹਨਾਂ ਨੇ ਉਸ ਸਿੱਖ ਨੂੰ ਪਾਣੀ ਨਹੀਂ ਪਿਲਾਇਆ ਤੇ ਮੰਦਰ ਵੱਲ ਚਲੇ ਗਏ। ਉਸ ਸਿੱਖ ਨੇ ਪਿੱਛੋਂ ਕਿਹਾ, ਪਿਆਰਾ ਦਰਸ਼ਨ ਨਹੀਂ ਜੇ ਦੇਣ ਲੱਗਾ, ਪਿਆਰਾ ਦਰਸ਼ਨ ਨਹੀਂ ਜੇ ਦੇਣ ਲੱਗਾ। ਪਰ ਇਹ ਤਿੱਖੇ ਕਦਮੀ ਤੁਰੀ ਗਏ। ਉਦਾਂ ਇਹਨਾਂ ਦੇ ਮਨ ਵਿੱਚ ਪਰਉਪਕਾਰ ਦੀ ਭਾਵਨਾ ਸੀ, ਇਹ ਛੇਤੀ ਛੇਤੀ ਠਾਕੁਰਾਂ ਦਾ ਇਸ਼ਨਾਨ ਕਰ ਕਰਾ ਕੇ ਵਾਪਸ ਮੁੜੇ ਵੀ ਅਸੀਂ ਉਸ ਸਿੱਖ ਨੂੰ ਪਾਣੀ ਪਿਲਾ ਦਈਏ। ਪਰ ਜਦੋਂ ਤੱਕ ਇਹ ਉਸ ਸਿੱਖ ਦੇ ਕੋਲ ਆਏ, ਉਦੋਂ ਤੱਕ ਉਹ ਸਿੱਖ ਅਕਾਲ ਪੁਰਖ ਦੇ ਚਰਨਾਂ ਵਿੱਚ ਜਾ ਚੁੱਕਿਆ ਸੀ, ਚੜ੍ਹਾਈ ਕਰ ਗਿਆ ਸੀ ਉਹ ਸਿੱਖ। ਔਰ ਉਸ ਸਿੱਖ ਦੀ ਆਵਾਜ਼ ਇਹਨਾਂ ਨੂੰ ਹਰ ਵੇਲੇ ਧੂਹ ਪਾਉਂਦੀ ਸੀ, ਪਿਆਰਾ ਦਰਸ਼ਨ ਨਹੀਂ ਜੇ ਦੇਣ ਲੱਗਾ। ਸਾਧ ਸੰਗਤ ਜੀ, ਕਲਗੀਧਰ ਸੁਆਮੀ ਇੱਕ ਵੇਰਾ ਇਹਨਾਂ ਦੇ ਇਲਾਕੇ ਦੇ ਵਿੱਚ ਵੀ ਆਏ, ਇਹਨਾਂ ਨੂੰ ਦਰਸ਼ਨ ਨਸੀਬ ਨਹੀਂ ਹੋਏ। ਤੇ ਸਾਧ ਸੰਗਤ, ਜਿਨ੍ਹਾਂ ਰਾਹਾਂ ਤੋਂ ਅਕਸਰ ਸਾਰੇ ਆਇਆ ਜਾਇਆ ਕਰਦੇ ਸੀ, ਇਹ ਉਸ ਰਸਤੇ ਤੇ ਖੜੇ ਹੋ ਗਏ ਬਈ ਇੱਥੋਂ ਲੰਘਣਗੇ ਦਸ਼ਮੇਸ਼ ਪਿਤਾ, ਅਸੀਂ ਦਰਸ਼ਨ ਕਰ ਲਵਾਂਗੇ। ਪਰ ਅੰਤਰਜਾਮੀ ਸਤਿਗੁਰੂ, ਕਿਉਂਕਿ ਗੁਰਸਿੱਖਾਂ ਅੰਦਰ ਸਤਿਗੁਰ ਵਰਤਦਾ ਹੈ, ਸਤਿਗੁਰ ਸੱਚੇ ਪਾਤਸ਼ਾਹ ਉੱਥੋਂ ਰਸਤਾ ਬਦਲ ਕੇ ਚਲੇ ਗਏ, ਪਰ ਇਹਨਾਂ ਨੂੰ ਦਰਸ਼ਨ ਨਸੀਬ ਨਹੀਂ ਹੋਏ।
ਇਹਨਾਂ ਦੇ ਅੰਦਰ ਹੋਰ ਖਿੱਚਾਂ ਵਧੀਆਂ, ਹੋਰ ਪ੍ਰੀਤ ਵਧੀ, ਤਾਂ ਇਹ ਆਪਣੀ ਸਾਰੀ ਅਮੀਰੀ ਤਿਆਗ ਕੇ, ਕਿਉਂਕਿ ਘਰ ਵਿੱਚ ਹੁਣ ਚੈਨ ਨਹੀਂ ਸੀ ਮਿਲਦਾ, ਟਿਕਾ ਨਹੀਂ ਸੀ ਮਿਲਦਾ, ਇਸ ਲਈ ਸਾਰਾ ਕੁਝ ਛੱਡ ਛਡਾ ਕੇ ਇਹ ਆਨੰਦਾਂ ਦੀ ਪੁਰੀ ਵਿੱਚ ਆ ਗਏ ਤੇ ਮਾਲੀ ਕੇਸਰਾ ਸਿੰਘ ਕੋਲ ਆ ਕੇ ਇਹਨਾਂ ਨੇ ਸੇਵਾ ਸ਼ੁਰੂ ਕਰ ਦਿੱਤੀ। ਬੜੀ ਪ੍ਰਵੀਨਤਾ ਸੀ ਇਹਨਾਂ ਕੋਲ ਫੁੱਲ ਉਗਾਉਣ ਦੀ, ਬੂਟਿਆਂ ਨੂੰ ਸੰਭਾਲਣ ਦੀ। ਇਹਨਾਂ ਨੇ ਕਈ ਵੱਖਰੇ ਵੱਖਰੇ ਉੱਥੇ ਫੁੱਲ ਬੂਟੇ ਲਾਉਣੇ, ਕਰੁੱਤੇ ਫੁੱਲ ਵੀ ਬੇਰੁੱਤੇ, ਅਜੇ ਰੁੱਤ ਨਹੀਂ ਸੀ ਆਈ ਹੁੰਦੀ। ਇਹਨਾਂ ਕੋਲੇ ਆਰਟ ਸੀ, ਇਹਨਾਂ ਕੋਲੇ ਕਲਾ ਸੀ। ਔਰ ਇੱਕ ਵਾਰੀ ਕੇਸਰਾ ਸਿੰਘ ਮਾਲੀ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਕੋਲ ਇਹਨਾਂ ਦੀ ਉਪਮਾ ਵੀ ਕੀਤੀ ਕਿ ਮਹਾਰਾਜ, ਪਤੀ ਪਤਨੀ ਸਾਡੇ ਕੋਲ ਦੋ ਜਾਣੇ ਆਏ ਨੇ, ਮੋਹਿਨਾ ਤੇ ਸੋਹਿਨਾ, ਇਹਨਾਂ ਕੋਲ ਕਮਾਲ ਦੀ ਕਲਾ ਹੈ, ਆਹ ਵੇਖੋ ਕਿੰਨੇ ਸੋਹਣੇ ਇਹਨਾਂ ਨੇ ਫੁੱਲ ਉਗਾਏ ਨੇ, ਅਜੇ ਰੁੱਤ ਵੀ ਨਹੀਂ ਹੈ। ਮਹਾਰਾਜ ਨੇ ਕੇਸਰਾ ਸਿੰਘ ਦੀ ਸਾਰੀ ਗੱਲ ਸੁਣੀ, ਉੱਚੇ ਆਕਾਸ਼ਾਂ ਵੱਲ ਵੇਖਿਆ, ਕਹਿਣ ਲੱਗੇ, ਪਿਆਰਾ ਦਰਸ਼ਨ ਨਹੀਂ ਜੇ ਦੇਣ ਲੱਗਾ, ਪਿਆਰਾ ਦਰਸ਼ਨ ਨਹੀਂ ਜੇ ਦੇਣ ਲੱਗਾ। ਸਾਧ ਸੰਗਤ, ਪਰ ਇਹ ਪਤੀ ਪਤਨੀ ਕੇਸਰਾ ਸਿੰਘ ਨੇ ਜਦੋਂ ਇਹ ਗੱਲ ਸੁਣਾਈ ਤਾਂ ਇਹ ਸ਼ੁਕਰਾਨੇ ਵਿੱਚ ਜੁੜ ਗਏ, ਕਿਉਂਕਿ ਜਿਹੜਾ ਸੱਚਾ ਪ੍ਰੇਮੀ ਹੁੰਦਾ ਹੈ ਉਹ ਤਾਂ ਨਿੱਕੀ ਨਿੱਕੀ ਗੱਲ ਦੇ ਹੁੰਗਾਰੇ ਤੋਂ ਵੀ ਕੁਰਬਾਨ ਜਾਂਦਾ ਹੈ, ਸਦਕੇ ਜਾਂਦਾ ਹੈ। ਤੇ ਜੇ ਅਜੇ ਦਰਸ਼ਨ ਨਸੀਬ ਨਹੀਂ, ਹੁੰਗਾਰਾ ਵੀ ਨਾ ਮਿਲੇ, ਉਹ ਕਦੇ ਗਿਲੇ ਸ਼ਿਕਵੇ ਨਹੀਂ ਕਰਦਾ। ਉਹ ਸਗੋਂ ਆਪਣੇ ਆਪ ਨੂੰ ਹੋਰ ਕੋਮਲਤਾ ਵਾਲੇ ਪਾਸੇ ਲੈ ਕੇ ਜਾਂਦਾ ਹੈ, ਬੰਦਗੀ ਸਿਮਰਨ ਵਿੱਚ ਲੈ ਕੇ ਜਾਂਦਾ ਹੈ, ਕਿਉਂਕਿ ਹਰੀ ਦੀ ਭਗਤੀ ਹਰੀ ਦਾ ਪਿਆਰ ਹੈ। ਉਹ ਹੋਰ ਭਗਤੀ ਵਿੱਚ ਮਹਿਵ ਹੁੰਦਾ ਹੈ, ਹੋਰ ਡੁੱਬਦਾ ਹੈ, ਹੋਰ ਅਰਦਾਸਾਂ ਬੇਨਤੀਆਂ ਕਰਦਾ ਹੈ। ਸਾਧ ਸੰਗਤ ਜੀ, ਇਹ ਹੋਰ ਅਰਦਾਸ ਭਗਤੀ ਵਿੱਚ ਜੁੜਨ ਲੱਗੇ, ਚਲੋ ਕਲਗੀਆਂ ਵਾਲੇ ਦੇ ਬੋਲ ਤਾਂ ਹੋਏ। ਸਾਧ ਸੰਗਤ ਜੀ, ਫਿਰ ਮਾਤਾ ਜੀਤੋ ਜੀ ਇਹਨਾਂ ਦੀ ਆਲਣੇ ਵਰਗੀ ਬੜੀ ਸੁਥਰੀ ਜੀ ਝੌਂਪੜੀ ਵਿੱਚ ਆਣ ਲੱਗੇ। ਇਹਨਾਂ ਨੇ ਮਾਤਾ ਜੀ ਨੂੰ ਨਮਸਕਾਰ ਕਰਨੀ, ਨਾਲੇ ਗੁਰਦੇਵ ਦੀ ਬਾਣੀ ਦਾ ਕੀਰਤਨ ਸੁਣਾਉਣਾ, ਕਿਉਂਕਿ ਗਵੱਈਏ ਬੜੇ ਕਮਾਲ ਦੇ ਸੀ। ਔਰ ਅੰਦਰ ਭਾਵਨਾ ਜਦੋਂ ਪ੍ਰੇਮ ਦੀ ਹੋਵੇ ਉਦੋਂ ਤੇ ਸੋਨੇ ਤੇ ਸੁਹਾਗਾ ਹੁੰਦਾ ਹੈ। ਬੜੇ ਪਿਆਰ ਸਹਿਤ ਇਹਨਾਂ ਨੇ ਕੀਰਤਨ ਸੁਣਾਉਣਾ।
ਮਾਤਾ ਜੀਤੋ ਜੀ ਨੇ ਵੀ ਇਹਨਾਂ ਦੀ ਬੜੀ ਮਹਿਮਾ ਕੀਤੀ, ਕਿਉਂਕਿ ਵਾਕਈ ਸਲਾਹੁਣ ਯੋਗ ਸੀ। ਪਰ ਕਲਗੀਧਰ ਪਾਤਸ਼ਾਹ ਦਾ ਉਹੀ ਬਚਨ, ਪਿਆਰਾ ਦਰਸ਼ਨ ਨਹੀਂ ਜੇ ਦੇਣ ਲੱਗਾ, ਅਜੇ ਇਹਨਾਂ ਨੂੰ ਦਰਸ਼ਨ ਨਹੀਂ ਹੋਣੇ। ਸਾਧ ਸੰਗਤ ਜੀ, ਮਾਤਾ ਜੀਤੋ ਜੀ ਨੇ ਕੁਝ ਪੁੱਛ ਕੀਤੀ, ਬਾਜਾਂ ਵਾਲੇ ਨੇ ਭੇਦ ਵੀ ਰੱਖਿਆ, ਕੁਝ ਦੱਸਿਆ ਤੇ ਮਾਤਾ ਜੀ ਨੇ ਕਿਹਾ ਵੀ ਜੇ ਮੈਂ ਰੋਜ਼ ਜਾਵਾਂ, ਕਿਉਂਕਿ ਜਿਨ੍ਹਾਂ ਦੀ ਆਤਮਾ ਉੱਚੀ ਹੁੰਦੀ ਹੈ ਉਹਨਾਂ ਦੀ ਸੰਗਤ ਉਚਾਈਆਂ ਵਿੱਚ ਲੈ ਜਾਂਦੀ। ਤਾਂ ਸਾਨੂੰ ਕਿਹਾ, ਜਿਨ੍ਹਾਂ ਦਿਸੰਦੜਿਆਂ ਦੁਰਮਤ ਵੰਜੇ, ਮਿੱਤਰ ਅਸਾਡੜੇ ਸੇਈ, ਹਉ ਟੁੰਡੇਂਦੀ ਜਗ ਸਬਾਇਆ, ਜਨ ਨਾਨਕ ਵਿਰਲੇ ਕੇਈ। ਤਾਂ ਸਾਡੇ ਤੇ ਬਖਸ਼ਿਸ਼ ਕੀਤੀ, ਹਰ ਜਨ ਕੋ ਮਿਲਿਆ ਸੁਖ ਪਾਈਐ। ਹਰੀ ਦੇ ਜਨ ਨੂੰ ਮਿਲਣ ਨਾਲ ਸੁਖ ਅਨੁਭਵ ਹੋ ਜਾਂਦਾ ਹੈ, ਦੁੱਖ ਕੱਟੇ ਜਾਂਦੇ ਨੇ, ਸੁਰਤ ਪਿਆਰੇ ਦੇ ਪਿਆਰ ਵਿੱਚ ਤੁਰਨ ਲੱਗ ਪੈਂਦੀ ਹੈ। ਮਹਾਰਾਜ ਬੜੇ ਪ੍ਰਸੰਨ ਹੋਏ। ਮਹਾਰਾਜ ਕਹਿੰਦੇ, ਜੀਤੋ ਜੀ, ਇਹ ਤੇ ਬੜਾ ਪਰਉਪਕਾਰੀ ਕਾਰਜ ਹੈ। ਮਾਤਾ ਜੀਤੋ ਜੀ ਨੇ ਰੋਜ਼ ਜਾਣਾ, ਉਹਨਾਂ ਨੇ ਨਮਸਕਾਰ ਕਰਨੀ, ਕੀਰਤਨ ਸੁਣਾਉਣਾ ਤੇ ਇਹ ਪਤੀ ਪਤਨੀ ਦੋਵੇਂ ਬੜੇ ਪਿਆਰ ਵਿੱਚ ਰੋਜ਼ ਇੱਕ ਫੁੱਲਾਂ ਦਾ ਹਾਰ ਗੁੰਦ ਕੇ ਮਾਤਾ ਜੀਤੋ ਜੀ ਨੂੰ ਦਿਆ ਕਰਦੇ ਸੀ ਤੇ ਉਹ ਹਾਰ ਰੋਜ਼ ਮਾਤਾ ਜੀਤੋ ਜੀ ਕਲਗੀਧਰ ਸੁਆਮੀ ਜੀ ਦੇ ਗਲ ਵਿੱਚ ਪਾਇਆ ਕਰਦੇ ਸੀ। ਸਾਧ ਸੰਗਤ ਤੇ ਸੇਵਾ ਏਦਾਂ ਹੀ ਚੱਲਦੀ ਰਹੀ ਤੇ ਕਲਗੀਧਰ ਪਾਤਸ਼ਾਹ ਦਾ ਪ੍ਰਕਾਸ਼ ਦਿਹਾੜਾ ਨੇੜੇ ਆ ਗਿਆ। ਇਸ ਨੂੰ ਪਾਤਸ਼ਾਹ ਦੀ ਵਰ੍ਹੇਗੰਢ ਕਹਿ ਕੇ ਸੰਗਤਾਂ ਬਹੁਤ ਚਾਅ ਨਾਲ ਮਨਾਉਂਦੀਆਂ ਸੀ। ਕਦੇ ਪੁਰਾਣੇ ਇਤਿਹਾਸ ਦੇ ਉਹ ਪੰਨੇ ਪੜ੍ਹੀਏ ਤੇ ਸਾਧ ਸੰਗਤ ਬੰਦਾ ਵਾਰੇ ਵਾਰੇ ਜਾਂਦਾ ਹੈ। ਸਿੱਖ ਸੰਗਤਾਂ ਵਿੱਚ ਇੰਨਾ ਚਾਅ ਹੁੰਦਾ ਸੀ ਇਹਨਾਂ ਦਿਨਾਂ ਦਾ। ਔਰ ਸਾਧ ਸੰਗਤ ਜੀ, ਆਪਣੇ ਹੱਥੀਂ ਕਈਆਂ ਨੇ ਸਾਰਾ ਸਾਲ ਗੁਟਕੇ ਬਾਣੀ ਲਿਖਣੀ, ਪੋਥੀਆਂ ਲਿਖਣੀਆਂ, ਹੋਰ ਗੁਰੂ ਕੇ ਸਿੱਖਾਂ ਦੀ ਸੇਵਾ ਲਈ ਕਈ ਕੁਝ ਤਿਆਰ ਕਰਨਾ। ਸਾਧ ਸੰਗਤ ਤੋਂ ਇਸ ਦਿਨ ਆ ਕੇ ਫਿਰ ਸੇਵਾ ਵਿੱਚ ਹਾਜ਼ਰ ਹੁੰਦੇ, ਭੇਟਾ ਕਲਗੀਧਰ ਪਾਤਸ਼ਾਹ ਦੇ ਚਰਨਾਂ ਵਿੱਚ ਅਰਪਣ ਕਰਦੇ ਤੇ ਕਲਗੀਆਂ ਵਾਲੇ ਪਾਤਸ਼ਾਹ ਨਿਹਾਲ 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 ਕਰ ਦਿੰਦੇ।
ਪਿਆਰੇ ਦੀ ਵਰ੍ਹੇਗੰਢ ਨੇੜੇ ਆ ਗਈ ਸੀ ਤੇ ਇਸ ਮਾਲੀ ਮਾਲਣ ਨੇ ਵਿਸ਼ੇਸ਼ ਕਰਕੇ ਕੁਝ ਫੁੱਲ ਉਗਾਏ ਸਨ ਉਹਨਾਂ ਦਿਨਾਂ ਦੀ ਤਿਆਰੀ ਵਾਸਤੇ। ਤੇ ਇੱਕ ਦਿਨ ਇੱਕ ਫਕੀਰ ਜਿਹਦਾ ਨਾਂ ਸੀ ਰੋਡਾ ਜਲਾਲੀ, ਉਹ ਇਹਨਾਂ ਕੋਲ ਆਇਆ ਤੇ ਉਹਨੇ ਫੁੱਲ ਵੇਖੇ, ਏਦਾਂ ਦੇ ਫੁੱਲ ਉਹਨੇ ਕਦੇ ਪਹਿਲਾਂ ਤੱਕੇ ਨਹੀਂ ਸੀ। ਇਹਨਾਂ ਨੂੰ ਕਹਿੰਦਾ ਵੀ ਇਹ ਫੁੱਲ ਮੈਨੂੰ ਦੇ ਦਿਓ। ਸਾਧ ਸੰਗਤ, ਇਹਨਾਂ ਫੁੱਲਾਂ ਵਿੱਚ ਉਹਨਾਂ ਦੀ ਰੂਹ ਵਸਦੀ ਹੈ, ਪਿਆਰ ਵਸਦਾ ਕਲਗੀਆਂ ਵਾਲੇ ਦਾ। ਔਰ ਉਹਨਾਂ ਨੇ ਕਿਹਾ ਵੀ ਇਹ ਫੁੱਲ ਨਹੀਂ ਅਸੀਂ ਦੇ ਸਕਦੇ, ਪਰ ਬੜੀ ਅਧੀਨਗੀ ਤੇ ਨਿਮਰਤਾ ਦੇ ਨਾਲ ਕਿਹਾ, ਕਿਉਂਕਿ ਇੱਕ ਵਾਰੀ ਦੀ ਚੋਟ ਲੱਗੀ ਹੋਈ ਸੀ ਗੁਰਸਿੱਖ ਦੇ ਬੋਲਾਂ ਸਦਕਾ, ਬੰਦਾ ਫਿਰ ਕੋਮਲ ਹੋ ਜਾਂਦਾ ਹੈ। ਸਾਧ ਸੰਗਤ ਜੀ, ਬੜੀ ਅਧੀਨਗੀ ਨਾਲ ਫਕੀਰ ਨੂੰ ਨਾ ਕਰ ਦਿੱਤੀ, ਕਿਉਂਕਿ ਫੁੱਲ ਕਿਸੇ ਹੋਰ ਨੂੰ ਦਿੱਤੇ ਨਹੀਂ ਸਨ ਜਾ ਸਕਦੇ। ਪਰ ਕਹਿੰਦੇ ਫਕੀਰ ਤੁਰ ਗਿਆ। ਅੱਧੀ ਰਾਤ ਨੂੰ ਆ ਕੇ ਬਿੱਲੇ ਵਾਂਗੂ ਚੋਰੀ ਚੋਰੀ ਉਸ ਬਾਗ ਵਿੱਚ ਆ ਕੇ ਇਹਨੇ ਸਾਰੇ ਹੀ ਫੁੱਲ ਤੋੜ ਲਏ। ਔਰ ਜਦੋਂ ਸਵੇਰ ਸਾਰ ਮੋਹਿਨਾ ਤੇ ਸੋਹਿਨਾ ਨੇ ਬਾਗ ਨੂੰ ਸੁੰਨਿਆ ਵੇਖਿਆ, ਆ ਕੇ ਹਿਰਦੇ ਤੇ ਇੰਨੀ ਚੋਟ ਲੱਗੀ, ਉਹ ਬੇਹੋਸ਼ ਹੋ ਕੇ ਦੋਵੇਂ ਬਾਗ ਵਿੱਚ ਡਿੱਗ ਪਏ। ਤੇ ਉਧਰੋਂ ਰੋਡਾ ਜਲਾਲੀ ਉਹ ਫੁੱਲਾਂ ਦੀ ਟੋਕਰੀ ਭਰੀ ਕਲਗੀਧਰ ਪਾਤਸ਼ਾਹ ਦੇ ਦਰਸ਼ਨ ਕਰਨ ਲਈ ਗਿਆ। ਫੁੱਲਾਂ ਦੀ ਟੋਕਰੀ ਚਰਨਾਂ ਵਿੱਚ ਰੱਖੀ। ਅੰਤਰਜਾਮੀ ਸਾਰੀ ਖੇਡ ਜਾਣਦੇ ਨੇ। ਮੇਰੇ ਪਾਤਸ਼ਾਹ ਕਹਿਣ ਲੱਗੇ, ਰੋਡਾ ਜਲਾਲੀ, ਇਹ ਕੀ, ਤੂੰ ਮੋਹਰਾਂ ਕਿਉਂ ਨਹੀਂ ਲੈ ਕੇ ਆਇਆ ਭੇਟਾ ਵਿੱਚ? ਕਹਿੰਦਾ, ਮਹਾਰਾਜ, ਫਕੀਰ ਮੋਹਰਾਂ ਨੂੰ ਧਨ ਨੂੰ ਹੱਥ ਨਹੀਂ ਲਾਉਂਦੇ। ਮਹਾਰਾਜ ਕਹਿੰਦੇ, ਫਿਰ ਰੋਡਿਆ ਖਾਲੀ ਹੱਥ ਹੀ ਆ ਜਾਣਾ ਸੀ। ਕਹਿਣ ਲੱਗਾ, ਨਹੀਂ ਮਹਾਰਾਜ, ਕੋਈ ਨਾ ਕੋਈ ਭੇਟਾ ਤੇ ਚਾਹੀਦੀ ਹੈ। ਮਹਾਰਾਜ ਕਹਿੰਦੇ, ਨਹੀਂ, ਫਕੀਰਾਂ ਦੇ ਖਾਲੀ ਹੱਥ ਹੀ ਚੰਗੇ ਨੇ। ਸਾਧ ਸੰਗਤ ਜੀ, ਜਦੋਂ ਉਹਨੇ ਇਹ ਗੱਲਾਂ ਕਹੀਆਂ ਤੇ ਅੰਤਰਜਾਮੀ ਸਤਿਗੁਰਾਂ ਨੇ ਭਾਈ ਮਣੀ ਸਿੰਘ ਨੂੰ ਕਿਹਾ, ਇਸ ਫਕੀਰ ਦੀ ਟੋਪੀ ਲਾਹੋ। ਭਾਈ ਮਣੀ ਸਿੰਘ ਨੇ ਹੁਕਮ ਮੰਨਿਆ, ਟੋਪੀ ਲਾਹੀ, ਵਿੱਚੋਂ ਛੰਨਣ ਛੰਨਣ ਕਰਦੀਆਂ ਮੋਹਰਾਂ ਧਰਤੀ ਦੇ ਉੱਤੇ ਡਿੱਗ ਪਈ। ਮੇਰੇ ਪਾਤਸ਼ਾਹ ਇਦਾਂ ਪਾਜ ਵੀ ਉਘੇੜਦੇ ਨੇ, ਸਿੱਖਾਂ ਨੂੰ ਸੁਚੇਤ ਕਰਦੇ ਨੇ। ਸਾਧ ਸੰਗਤ ਜੀ, ਰੋਡੇ ਜਲਾਲੀ ਦਾ ਰੰਗ ਉੱਡਦਾ ਪਿਆ।
ਕਲਗੀਧਰ ਪਾਤਸ਼ਾਹ ਕਹਿਣ ਲੱਗੇ, ਰੋਡਿਆ, ਤੂੰ ਬੂਟਿਆਂ ਨਾਲੋਂ ਫੁੱਲ ਨਹੀਂ ਤੋੜੇ, ਤੂੰ ਰੱਬ ਨਾਲ ਜੁੜੀਆਂ ਦੋ ਆਤਮਾ ਨੂੰ ਵਿਛੋੜ ਕੇ ਆਇਆ ਹੈ। ਮੇਰੇ ਪਾਤਸ਼ਾਹ ਉਸੇ ਵੇਲੇ ਉੱਠੇ, ਨੰਗੇ ਪੈਰੀ ਦੌੜੇ, ਉਸ ਬਾਗ ਵਿੱਚ ਪਹੁੰਚੇ। ਸਾਧ ਸੰਗਤ, ਜਿੱਥੇ ਇਹ ਜੋੜੀ ਮਰਨਾਊ ਪਈ ਸੀ, ਕਲਗੀਧਰ ਪਾਤਸ਼ਾਹ ਨੇ ਆਪ ਉਹਨਾਂ ਦੇ ਮੁਖ ਪੂੰਝੇ, ਗੋਦ ਵਿੱਚ ਲਿਆ। ਮਾਤਾ ਜੀਤੋ ਜੀ ਨੇ ਜਲ ਦਾ ਛੱਟਾ ਮਾਰਿਆ, ਜਲ ਛਕਾਇਆ, ਉਹਨਾਂ ਦੋਵਾਂ ਨੂੰ ਹੋਸ਼ ਆ ਗਈ। ਜਦੋਂ ਹੋਸ਼ ਆਈ, ਉਹਨਾਂ ਉਹਨਾਂ ਦੇ ਆਨੰਦ ਦੀ ਕਹੋ ਕਿਸੇ ਤਰ੍ਹਾਂ ਨਾਲ ਉਸ ਮਹਿਮਾ ਨੂੰ ਉਹ ਬਿਆਨ ਨਹੀਂ ਕਰ ਸਕਦੇ, ਜੋ ਖੁਸ਼ੀ, ਜੋ ਚਾਅ ਉਹਨਾਂ ਨੂੰ ਉਸ ਵੇਲੇ ਹੋਇਆ ਕਿ ਜਿਸ ਪਿਆਰੇ ਦੇ ਦਰਸ਼ਨਾਂ ਲਈ ਉਡੀਕ ਰਹੇ ਸੀ, ਅੱਜ ਦੋਵਾਂ ਦਾ ਸਿਰ ਕਲਗੀਆਂ ਵਾਲੇ ਦੀ ਗੋਦ ਵਿੱਚ ਪਿਆ ਹੈ। ਸਾਧ ਸੰਗਤ ਜੀ, ਏਦਾਂ ਮੇਰੇ ਪਾਤਸ਼ਾਹ ਨੇ ਉਹਨਾਂ ਨੂੰ ਸੁਰਜੀਤ ਕੀਤਾ। ਬੜੇ ਪਿਆਰ ਸਹਿਤ ਫਿਰ ਉਹਨਾਂ ਨੇ ਕਲਗੀਧਰ ਸੱਚੇ ਪਾਤਸ਼ਾਹ ਨੂੰ ਰੱਬੀ ਬਾਣੀ ਦਾ ਕੀਰਤਨ ਸੁਣਾਇਆ ਤੇ ਕਲਗੀਆਂ ਵਾਲੇ ਨੇ ਮਿਹਰ ਕਰਕੇ ਏਦਾਂ ਉਹਨਾਂ ਨੂੰ ਸਿੱਖੀ ਦੇ ਮੰਡਲ ਵਿੱਚ ਲੈ ਕੇ ਆਂਦਾ। ਵਿਚਾਰਾਂ ਕਰਦਿਆਂ ਹੋਇਆਂ ਹੋਈਆਂ ਅਨੇਕ ਪ੍ਰਕਾਰੀ ਭੁੱਲਾਂ ਗਲਤੀਆਂ ਦੀ ਖਿਮਾ ਬਖਸ਼ਦਿਆਂ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।